ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਇੱਧਰ ਆਪਾਂ ਨਾਸ਼ਤਾ ਬਣਾ ਲਿਆ। ਛੋਟੇ ਛੋਟੇ ਜਿਹੜੇ ਘਰ ਦੇ ਕੰਮ ਤੁਹਾਨੂੰ ਪਤਾ ਸਵੇਰੇ ਉੱਠ ਕੇ ਹੁੰਦੇ, ਆਪਾਂ ਕਰ ਚੁੱਕੇ। ਆਪਾਂ ਕਰਨ ਲੱਗੇ ਸੀਗੇ ਸਫਾਈ, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਜੋ ਕਰਾਂਗੇ, ਜਿਵੇਂ ਕਰਾਂਗੇ, ਤੁਹਾਨੂੰ ਪਤਾ ਡੇਲੀ ਰੂਟੀਨ ਦੇ ਵਿੱਚ ਬਹੁਤ ਛੋਟੇ ਛੋਟੇ ਕੰਮ ਹੁੰਦੇ ਹੀ ਹੈ। ਬਾਕੀ ਬਹੁਤ ਸਾਰਾ ਸਾਰੀਆਂ ਭੈਣਾਂ ਦਾ ਧੰਨਵਾਦ ਜੀ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਲਗਾਤਾਰ ਜਿਹੜੀਆਂ ਮੇਰੀਆਂ ਭੈਣਾਂ ਜੁੜੀਆਂ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰੀਆ, ਬਹੁਤ ਸਪੋਰਟ ਕਰਦੀਆਂ, ਅੱਛੇ ਅੱਛੇ ਕਮੈਂਟ ਕਰਿਆ ਕਰੋ ਮੈਨੂੰ। ਸਭ ਤੋਂ ਪਹਿਲਾਂ ਤਾਂ ਕਮੈਂਟ ਬਹੁਤ ਘੱਟ ਆ ਰਹੇ ਹੈ ਤੇ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ। ਸੁਖਦੀਪ ਸਿਸਟਰ ਦਾ ਮੈਨੂੰ ਡੇਲੀ ਕਰਦੇ ਆ ਤੇ ਸਾਈ ਸਿਸਟਰ ਵੀ ਕਰਦੇ ਆ, ਬਲਬੀਰ ਸਿਸਟਰ, ਤਿੰਨ ਚਾਰ ਭੈਣਾਂ ਦੇ ਤਾਂ ਮੈਨੂੰ ਕਮੈਂਟ ਆਉਂਦੇ ਹੀ ਆਉਂਦੇ ਆ। ਬਾਕੀ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਕਮੈਂਟ ਆ ਹੀ ਨਹੀਂ ਰਹੇ, ਤੇ ਪਿਆਰ ਦਿਆ ਕਰੋ ਮੇਰੇ ਚੈਨਲ ਨੂੰ, ਠੀਕ ਹੈ। ਤੇ ਗਾਇਜ਼ ਆ ਦੇਖੋ, ਜਿਹੜੇ ਮੈਂ ਸਵੰਜਣਾ ਦੇ ਪੱਤੇ ਲੈ ਕੇ ਆਈ, ਤੁਹਾਨੂੰ ਦਿਖਾਉਂਦੀ ਆ। ਮੈਂ ਲੈ ਕੇ ਆਈ ਸੀ ਚੰਡੀਗੜ੍ਹ ਤੋਂ ਸਵੰਜਣਾ ਦੇ ਪੱਤੇ। ਪਿੱਛੋਂ ਘਰ ਦਾ ਸਾਡੇ ਦਾ ਜੀ ਹੋ ਚੁੱਕਾ ਬੁਰਾ ਹਾਲ, ਜਿੱਥੇ ਵੀ ਦੇਖੋ ਉੱਥੇ ਹੀ ਕੁਛ ਨਾ ਕੁਛ, ਬੜਾ ਬੁਰਾ ਹਾਲ। ਛੱਤ ਵੀ ਸਾਡੀ ਐਡੀ ਬੁਰੀ ਤਰ੍ਹਾਂ ਹੋਈ ਪਈ ਹੈ ਨਾ, ਬਸ ਪੁੱਛੋ ਨਾ। ਛੱਤ ਸਾਡੀ, ਅੱਜ ਮੈਂ ਕੋਠੇ ਤੇ ਚੜ੍ਹੀ, ਬੜੀ ਬੁਰੀ ਤਰ੍ਹਾਂ ਛੱਤ ਹੋਈ ਪਈ ਹੈ। ਤੇ ਆਹ ਦੇਖੋ, ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ ਸਵੰਜਣਾ ਦੇ ਪੱਤੇ, ਆ ਦੇਖੋ ਸਵੰਜਣਾ ਦੇ ਪੱਤੇ ਮੈਂ ਬਹੁਤ ਸਾਰੇ ਸੁਕਾ ਕੇ ਲਿਆਈ ਹਾਂ। ਇਹਨਾਂ ਦਾ ਬਣਾਵਾਂਗੇ ਪਾਊਡਰ। ਤੁਹਾਨੂੰ ਦੱਸਿਆ ਕਿ ਸਵੰਜਣਾ ਦੇ ਪੱਤਿਆਂ ਦਾ ਬਹੁਤ ਸਾਰਾ ਫਾਇਦਾ ਹੁੰਦਾ। ਆਹ ਦੇਖੋ ਮੈਂ ਲੈ ਕੇ ਆਈ ਸੀ, ਫਿਰ ਇਸ ਤਰ੍ਹਾਂ ਇਹਦਾ ਪਾਊਡਰ ਬਣਾਵਾਂਗੀ। ਪਹਿਲਾਂ ਵੀ ਬਣਾਇਆ ਮੈਂ ਵੀਡੀਓ 'ਚ, ਤੁਸੀਂ ਦੇਖਿਆ ਹੋਣਾ। ਇਹ ਬਹੁਤ ਫਾਇਦੇਮੰਦ ਹੁੰਦਾ, ਜਿਵੇਂ ਸਾਡੇ ਸਰੀਰ 'ਚ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਵੀ ਗੋਡਿਆਂ 'ਚ ਦਰਦ ਜਾਂ ਕਈ ਪ੍ਰੋਬਲਮਾਂ ਨੂੰ ਇਹ ਮਤਲਬ ਦੂਰ ਕਰਦਾ ਹੈ। ਤੇ ਬਣਾਉਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਤਦ ਤੱਕ ਤੁਸੀਂ ਬਣੇ ਰਹੋ। ਤੇ ਗਾਇਜ਼ ਇੱਧਰ ਸਫਾਈ ਕਰਕੇ ਬਾਕੀ ਬਣਾਉਂਗੀ ਅੱਜ ਮੈਂ ਮਲਾਈ ਤੋਂ ਮੱਖਣ, ਮੱਖਣ ਤੋਂ ਘਿਓ ਬਣਾਉਣਾ, ਠੀਕ ਹੈ ਜੀ। ਜੀ ਆਪਾਂ ਸਫਾਈ ਕਰ ਲਈ ਸੀ ਤੇ ਇੱਧਰ ਆਪਾਂ ਮਲਾਈ ਪਈ ਸੀ। ਆਹ ਦੇਖੋ ਜੀ, ਇਹ ਸਾਡੀ ਮਲਾਈ, ਜਿਵੇਂ ਕਿ ਆਪਣੇ ਕੋਲ ਮਲਾਈ ਹੋਵੇ ਨਾ ਤੇ ਆਪਾਂ ਇਹਦਾ ਘਿਓ ਕੱਢਦੇ ਹਾਂ। ਤੁਸੀਂ ਵੀ ਦੇਖਿਆ ਹੀ ਹੈ ਕਿ ਘੱਟ ਮਲਾਈ ਦਾ ਆਪਾਂ ਕਿਵੇਂ ਪੂਰਾ ਘਿਓ ਕੱਢਣਾ, ਬਿਲਕੁਲ ਵੀ ਐਨ ਵਧੀਆ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ। ਇਸ ਤਰ੍ਹਾਂ ਕਰਕੇ ਇਹਨੂੰ ਸਭ ਤੋਂ ਪਹਿਲਾਂ ਕਰੀਮ ਲੈ ਲੈਣੀ ਥੋੜ੍ਹੀ ਨਾ, ਅੱਜ ਕੱਲ੍ਹ ਮੌਸਮ ਹੋ ਗਿਆ ਠੰਡਾ ਤੇ ਥੋੜ੍ਹਾ ਕੋਸੀ ਕਰ ਲੈਣੀ। ਇਸ ਤਰ੍ਹਾਂ ਕਰਕੇ ਜਿੱਧਰ ਵੀ ਤੁਸੀਂ ਚਾਹੇ ਤੁਸੀਂ ਹੱਥ ਨਾਲ ਜਾਂ ਕਿਸੇ ਕੜਛੀ ਦੇ ਨਾਲ ਘੁਮਾ ਕੇ, ਆਹ ਦੇਖੋ ਜੀ, ਆਪਾਂ ਇਹਦਾ ਪਹਿਲਾਂ ਸਭ ਤੋਂ ਪਹਿਲਾਂ ਘਿਓ ਮੱਖਣ ਕੱਢਾਂਗੇ। ਤੇ ਲਓ ਜੀ, ਆਹ ਦੇਖੋ ਜੀ, ਮਲਾਈ ਚੋਂ ਨਿਕਲ ਗਿਆ ਮੱਖਣ। ਹੁਣ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਜਿਹੜੀ ਆ ਦੇਖੋ ਦੁੱਧ ਹੈ ਨਾ, ਉਹਦਾ ਖੱਟਾ ਹੁੰਦਾ, ਮਤਲਬ ਖਟਾਸ ਜਿਹੜੀ ਉਹ ਅਲੱਗ ਤੋਂ ਨਿਕਲ ਗਈ। ਹੁਣ ਆਪਾਂ ਇਹਨੂੰ ਇਹਦੇ 'ਚ ਕਰ ਲਾਂਗੇ ਤੇ ਆਪਾਂ ਕਰਾਂਗੇ ਗਰਮ, ਠੀਕ ਹੈ ਜੀ। ਉਸੇ ਤਰ੍ਹਾਂ ਜਿਵੇਂ ਜ਼ਿਆਦਾ ਘਿਓ ਕੱਢਣਾ ਹੋਵੇ ਤੇ ਬਿਲਕੁਲ ਖੁਸ਼ਬੂ ਵਾਲਾ ਘਿਓ ਕੱਢਣਾ ਹੋਵੇ ਨਾ ਵਧੀਆ, ਤੇ ਉਹਦੇ ਵਿੱਚ ਆਪਾਂ ਇੱਕ ਚੀਜ਼ ਪਾਉਂਦੇ ਹੁੰਦੇ ਹਾਂ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਵੀਡੀਓ ਸ਼ੇਅਰ ਕਰੂੰਗੀ ਉਹ ਵੀ ਤੁਹਾਡੇ ਨਾਲ। ਆਹ ਦੇਖੋ ਜੀ, ਇਹ ਜਿਹੜੀ ਖੱਟੀ ਘਿਓ ਚੋਂ ਮੱਖਣ, ਥੋੜ੍ਹੀ ਜਿਹੀ ਮਲਾਈ ਚੋਂ ਇੱਦਾਂ ਮੱਖਣ ਆਪਾਂ ਕੱਢ ਸਕਦੇ ਹਾਂ, ਠੀਕ ਹੈ। ਤੇ ਆਹ ਦੇਖੋ ਜੀ, ਆਹ ਨਿਕਲ ਗਿਆ ਸਾਡਾ ਦੁੱਧ, ਖੱਟਾਪਨ ਜਿਹਨੂੰ ਕਹਿੰਦੇ, ਖੱਟਾ ਦੁੱਧ ਜਿਹਨੂੰ ਕਹਿੰਦੇ ਆ। ਤੇ ਲਓ ਗਾਇਜ਼, ਆ ਦੇਖ ਲਓ, ਸਾਡੇ ਬੂਟੇ ਹੋ ਗਏ ਖਰਾਬ, ਸਰਦੀ ਦੇ ਵਿੱਚ ਹੋ ਗਏ। ਜਿਹੜੇ ਪੱਤੇ ਖਰਾਬ ਹੈ ਨਾ, ਮੈਂ ਕਿਹਾ ਇਹਨਾਂ ਨੂੰ ਕਟਿੰਗ ਕਰ ਦਵਾਂ। ਕਟਿੰਗ ਕਰਕੇ ਇਹਨਾਂ ਨੂੰ ਸੁੱਟ ਦਈਏ, ਨਹੀਂ ਤੇ ਨਾ ਫਿਰ ਦੂਸਰਿਆਂ ਦੇ ਮਤਲਬ ਇਹ ਦੂਜੀ ਤਾਕਤ ਸਾਰੀ ਇੰਨਾ ਬੇਕਾਰ, ਬੂਟੇ ਵੀ ਬੇਕਾਰ ਹੀ ਹੁੰਦੇ, ਦੂਸਰੇ ਵੀ ਖਰਾਬ ਹੁੰਦੇ ਰਹਿੰਦੇ ਨਾਲ ਦੀ ਨਾਲ। ਇਸ ਕਰਕੇ ਮੈਂ ਇਹਦੀਆਂ ਜਿਹੜੀਆਂ ਕੈਂਚੀ ਹੋਣੀ ਚਾਹੀਦੀ ਹੈ, ਮੇਰੇ ਕੋਲ ਕੈਂਚੀ ਨਹੀਂ। ਦੇਖ ਤਾਂ ਕਿੰਨੇ ਸਖਤ ਦੇ। ਇਹ ਵਾਲਾ ਵੀ ਬੂਟਾ ਸਾਡਾ ਪਤਾ ਨਹੀਂ ਸੁੱਕ ਗਿਆ, ਪਤਾ ਨਹੀਂ ਹਰਾ ਹੋਏਗਾ ਨਹੀਂ ਹੋਏਗਾ, ਉਮੀਦ ਤੇ ਹੈ, ਬਾਕੀ ਦੇਖਦੇ ਹਾਂ ਜੀ। ਆ ਦੇਖੋ, ਸਾਰਾ ਖਰਾਬ ਹੋ ਚੁੱਕਿਆ। ਤੇ ਲਓ ਜੀ, ਚਾਹੇ ਸਰਦੀ ਕਿੰਨੀ ਵੀ ਸਰਦੀ ਪੈਂਦੀ ਹੋਵੇ, ਛੋਟੇ ਛੋਟੇ ਕੰਮ ਤਾਂ ਦੇਖ ਲਓ ਘਰ ਦੇ ਹੁੰਦੇ ਹੀ ਰਹਿੰਦੇ ਆ ਤੇ ਡੇਲੀ ਦੇ ਵਿੱਚ ਕਰਨੇ ਹੀ ਪੈਂਦੇ ਆ। ਤੇ ਆ ਦੇਖੋ, ਇਹਨਾਂ ਦੇ ਪਤਾ ਨਹੀਂ ਕੰਡੇ ਜੀ। ਡਸਟਬਿਨ। ਤੇ ਲਓ ਗਾਇਸ, ਇੱਧਰ ਕਰਕੇ ਆਪਾਂ ਸਫਾਈ। ਸਵੇਰੇ ਸਵੇਰੇ ਧੁੱਪ ਨਿਕਲਦੀ ਲੇਟ ਹੁਣ ਥੋੜੀ ਜੀ, ਤੇ ਸਾਡੇ ਥੱਲੇ ਧੁੱਪ ਬਹੁਤ ਲੇਟ ਆਉਂਦੀ ਹੈ। ਅਸੀਂ ਹੋ ਗਏ ਅੱਜ ਬਹੁਤ ਜ਼ਿਆਦਾ ਲੇਟ, ਤੇ ਇਸ ਕਰਕੇ ਮੈਂ ਕਿਹਾ ਚਲੋ ਜੋ ਵੀ ਕੰਮ ਹੈ, ਤੁਹਾਨੂੰ ਪਤਾ ਹੀ ਹੈ ਕਿ ਸਰਦੀ ਦੇ ਵਿੱਚ ਝਾੜੂ ਪੋਚਾ ਕਰਨਾ ਬੜਾ ਮੁਸ਼ਕਲ ਲੱਗਦਾ, ਤੇ ਜੇਕਰ ਝਾੜੂ ਪੋਚਾ ਨਾ ਕਰੀਏ ਸਾਨੂੰ ਗੰਦਾ ਗੰਦਾ ਵਧੀਆ ਨਹੀਂ ਲੱਗਦਾ। ਤੇ ਬਹੁਤ ਸਾਰੇ ਕੰਮ। ਤੇ ਇੱਧਰ ਦੇਖ ਲਓ ਕਿੰਨੇ ਪੱਤੇ ਕੱਟੇ ਆ, ਸਾਡੇ ਬੂਟੇ ਬਹੁਤ ਸਾਰੇ ਖਰਾਬ ਹੋ ਗਏ ਆ, ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਸਾਡੇ। ਕੁਛ ਸਰਦੀ ਕਰਕੇ ਵੀ ਹੋ ਗਏ, ਕੁਛ ਪਿੱਛੋਂ ਪਾਣੀ ਨਾ ਪੈਣ ਕਰਕੇ ਵੀ ਹੋ ਗਏ। ਤੇ ਲਓ ਜੀ, ਆ ਦੇਖ ਲਓ ਸਾਡੇ ਚੌਂਕੇ ਦਾ ਕੀ ਹਾਲ ਹੋ ਚੁੱਕਿਆ, ਤੇ ਮਿੱਟੀ ਦੇਖ ਲਓ ਕਿੰਨੀ। ਤੇ ਮੈਂ ਮਾਰਨ ਲਿਪਣ ਲੱਗੀ ਸੀ, ਮੈਂ ਕਿਹਾ ਚਲੋ ਬੜੇ ਦਿਨ ਹੋ ਗਏ ਸੀ ਮੈਂ ਲਿਪਿਆ ਨਹੀਂ ਆਪਣਾ ਚੁੱਲ੍ਹਾ, ਤੇ ਅੱਜ ਮੈਂ ਲਿਪਣ ਲੱਗੀ ਸੀਗੀ। ਦੇਖ ਲਓ ਚੁੱਲ੍ਹਾ ਬਿਨਾਂ ਲਿਪੇ ਵੀ ਕਿੰਨਾ ਬੁਰਾ ਲੱਗਣ ਲੱਗ ਜਾਂਦਾ ਨਾ। ਤੇ ਲਿਪ ਪੁੱਤ ਕੇ ਆਪਾਂ ਇਹਨੂੰ ਕਰਾਂਗੇ ਸਾਫ਼ ਸੁਥਰਾ, ਫਿਰ ਇਹਦੇ ਤੇ ਨਾ ਆਪਾਂ ਘਿਓ ਰੱਖ ਦਾਂਗੇ, ਘਿਓ ਬਣਦਾ ਰਹੂਗਾ। ਮੈਂ ਕਿਹਾ ਪਹਿਲਾਂ ਨਾ ਸਫਾਈ ਕਰ ਲਵਾਂ। ਤੇ ਆਹ ਦੇਖ ਲਓ ਸਰਦਾਰ ਜੀ ਨੇ ਕੀ ਹਾਲ ਬਣਾਇਆ ਸਾਡਾ। ਮੇਰੇ ਪਿੱਛੋਂ ਇਹਨਾਂ ਨੇ ਪੂਰਾ ਚੰਗੀ ਤਰ੍ਹਾਂ ਖਲਾਰ ਪਾ ਚੁੱਕੇ ਆ, ਬੁਰਾ ਹਾਲ ਕਰਤਾ ਸਾਡੇ ਘਰ ਦਾ। ਪਹਿਲਾਂ ਕਰੀਏ ਆਪਾਂ ਚੌਂਕਾ ਆਪਣਾ ਸਾਫ਼।
ਡਸਟਬਿਨ ਪਤਾ ਨਹੀਂ ਕਿੱਥੇ ਗਿਆ ਦੂਜਾ। ਵਾਹਿਗੁਰੂ। ਤੇ ਲਓ ਜੀ, ਇੱਧਰ ਲਿਪਤਾ ਆਪਾਂ। ਜਦੋਂ ਲਿਪ ਐਵੇਂ ਖੰਡਾ ਗਈ ਬਿੱਲੀ ਦੁੱਧ ਤੇ ਰਸੋਈ ਨਹੀਂ ਕੁੰਡੀ ਲਾਈ ਜਾਂਦੀ ਤੁਹਾਡੇ ਤੋਂ। ਇਹ ਅਮਰਤ ਹੀ ਖੋਲ ਕੇ ਆਈ। ਔਰ ਮੈਂ ਤਾਂ ਪਹਿਲੇ ਕਹਿੰਦੀ ਹਾਂ, ਬਿੱਲੀ ਪਤਾ ਕਿੰਨੀ ਫਿਰਦੀ ਵੀ ਮੋਟੀ ਸਾਰੀ ਬਿੱਲੀ ਲਿਆਏਗੀ ਅਮਰਤ ਜਾ ਕੇ ਦੁੱਧ ਮੁੱਲ। ਦੇਖ ਕੇ ਲਾ ਦੋ ਤੁਸੀਂ ਭਲਾ, ਤੁਹਾਨੂੰ ਕਿਹੜਾ ਨਹੀਂ ਲਾਣਾ ਅੰਦਰ ਰਸੋਈ ਦੀ ਕੁੰਡੀ। ਬਹੁਤ ਵਧੀਆ ਖੁਸ਼ਬੂ ਆਉਂਦੀ ਜਦੋਂ ਚੁੱਲ੍ਹਾ ਲਿਪਦੇ ਹੁੰਦੇ ਹਾਂ ਅਸੀਂ। ਲਾਲ ਲਾਲ ਜੀ ਹੋ ਗਈ ਹੈ।
ਤੇਰਾ ਨਹੀਂ ਕਸੂਰ ਹੈ।
ਅੰਮ੍ਰਿਤ ਕਾ ਕਸੂਰ ਨਹੀਂ, ਅੰਮ੍ਰਿਤ ਨੇ ਸਾਂਭਤਾ ਹੋਣਾ ਕਿਤੇ ਪੱਕਾ ਤਰੀਕੇ ਨਾਲ। ਅੰਮ੍ਰਿਤ ਦੀ ਸੰਭਲੀ ਚੀਜ਼ ਨਾ ਤੁਹਾਨੂੰ ਮਿਲ ਗਈ ਕਦੀ ਵੀ। ਮਿਲ ਗਿਆ।
ਉਹ ਹਾਂ ਫੜਾ।
ਤੇ ਲਓ ਜੀ, ਇੱਧਰ ਆਪਾਂ ਚੁੱਲ੍ਹਾ ਲਿਪਤਾ, ਬਾਕੀ ਉੱਧਰ ਜਾ ਕੇ ਦੇਖਦੇ ਆਂ। ਅੰਮ੍ਰਿਤ ਕੌਰ ਛੱਡ ਕੇ ਆਈ ਰਸੋਈ ਖੁੱਲੀ, ਦੇਖਦੇ ਆਂ ਕਿ ਬਿੱਲੀ ਸੱਚੀ ਦੁੱਧ ਪੀ ਗਈ ਹੈ ਕਿ ਨਿਸ਼ਾਨ ਸਾਡਾ ਕਰਦਾ ਪਿਆ ਮਜ਼ਾਕ, ਕਿਉਂਕਿ ਨਿਸ਼ਾਨ ਤਾਂ ਸਾਡਾ ਹਮੇਸ਼ਾ ਇਦਾਂ ਹੀ ਕੰਮ ਕਰਦਾ, ਡਰਾਉਣ ਵਾਲੇ ਗੱਲ ਆ, ਹਮੇਸ਼ਾ ਸਾਨੂੰ ਡਰਾਉਂਦਾ ਹੀ ਰਹਿੰਦਾ। ਕੋਈ ਗੱਲ ਵੀ ਆਹ ਨੁਕਸਾਨ ਹੋ ਗਿਆ ਤੁਹਾਡਾ, ਆਹ ਨੁਕਸਾਨ ਹੋ ਗਿਆ। ਤੇ ਲਓ ਜੀ, ਆਹ ਦੇਖ ਲਓ, ਇਹਨਾਂ ਨੇ ਪਿੱਛੋਂ ਮੈਂ ਤੁਸੀਂ ਪਹਿਲਾਂ ਦੇਖਿਆ ਹੀ ਹੋਣਾ ਕਿ ਕਿੰਨਾ ਸੋਹਣਾ ਮੈਂ ਇੱਥੇ ਦੇਖ ਲਓ ਲਿਪ ਪੁੱਤ ਕੇ ਸਾਫ਼ ਕਰਕੇ ਗਈ ਹੋਈ ਸੀ, ਹੈ ਨਾ। ਤੇ ਆਹ ਦੇਖ ਲਓ ਇਹਨਾਂ ਨੇ ਕੀ ਹਾਲ ਬਣਾਇਆ ਇੱਥੇ ਦਾ, ਪੂਰਾ ਇਹਨਾਂ ਨੇ ਗਾਹ ਮਚਾਇਆ ਚੰਗੀ ਤਰ੍ਹਾਂ। ਔਰ ਹਮੇਸ਼ਾ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਕਿ ਆਪਣੇ ਜਿਹੜੇ ਆ ਖਾਦ ਦੇ ਕੱਟੇ, ਜੀਰੀ ਦੇ ਕੱਟੇ, ਕੁਛ ਵੀ ਰੱਖਣਾ ਹੋਵੇ ਨਾ ਤੇ ਪਰਾਂ ਰੱਖਿਆ ਕਰੋ, ਤੇ ਬਿਲਕੁਲ ਵੀ ਨਹੀਂ ਰੱਖਦੇ ਤੇ ਖਲਾਰਾ ਪੂਰਾ। ਪਤਾ ਨਹੀਂ ਤਾਂ ਇਹਨਾਂ ਨੂੰ ਕੀ ਆਦਤ ਹੈ, ਪਤਾ ਨਹੀਂ ਇਹਨਾਂ ਨੂੰ ਗੰਦਗੀ ਜ਼ਿਆਦਾ ਪਸੰਦ ਹੈ ਜਾਂ ਮੈਨੂੰ ਪਰੇਸ਼ਾਨ ਕਰਨੇ ਦੀ ਆਦਤ ਪਈ ਹੋਈ ਹੈ ਇਹਨਾਂ ਦੀ, ਬਸ ਇਹੀ ਗੱਲ ਹੈ। ਜਿਵੇਂ ਕਿ ਇਹਨਾਂ ਨੂੰ ਨਾ ਲਿਪਣ ਪੋਤਣ ਦਾ ਚੰਗਾ ਨਹੀਂ ਲੱਗਦਾ, ਸਾਫ਼ ਸਫਾਈ ਚੰਗੀ ਨਹੀਂ ਲੱਗਦੀ। ਤੇ ਆਹ ਰੱਖੇ ਨੇ ਇਹਨਾਂ ਨੇ ਖਾਦ ਦੇ ਕੱਟੇ, ਤੇ ਇੱਥੋਂ ਮੈਂ ਜੀਰੀ ਦੇ ਕੱਟੇ ਹੁਣ ਚੁਕਵਾਏ ਨੇ। ਆਹ ਦੇਖ ਲਓ, ਜੀਰੀ ਚੂਹੇ ਖਾ ਰਹੇ ਸੀਗੇ। ਕਹਿੰਦੇ ਹੁੰਦੇ ਨਾ ਆਪਣਾ ਵੀ ਦਿਮਾਗ ਹੋਣਾ ਚਾਹੀਦਾ, ਪਤਾ ਨਹੀਂ ਭਾਈ ਇਹ ਦਿਮਾਗ ਯੂਜ਼ ਨਹੀਂ ਕਰਦੇ ਕਿ ਯੂਜ਼ ਕਰਨਾ ਨਹੀਂ ਚਾਹੁੰਦੇ ਜਾਂ ਮੈਨੂੰ ਪਰੇਸ਼ਾਨ ਕਰਕੇ ਖੁਸ਼ ਹੈ। ਤੇ ਮੈਂ ਇੰਨਾ ਸੋਹਣਾ ਲਿਪਵਾ ਕੇ ਸਾਰਾ ਕੁਝ ਕਰਕੇ ਗਈ ਸੀ, ਪਰ ਇਹਨਾਂ ਨੇ ਮੇਰੇ ਪਿੱਛੋਂ ਦੇਖ ਲਓ ਘਰ ਦਾ ਕੀ ਹਾਲ ਕੀਤਾ। ਤੇ ਮੈਂ ਕਿਹੜਾ ਘੱਟ ਆ, ਮੈਂ ਵੀ ਹੁਣ ਆਪਣੀ ਸਾਰੀ ਸਫਾਈ ਕਰਵਾ ਦੇਣੀ, ਇੱਥੋਂ ਚੁਕਵਾ ਦੇਣੀ, ਜੀਰੀ ਦੇ ਕੱਟੇ ਚੁਕਵਾ ਤੇ। ਅੱਜ ਇਹੀ ਕੋਸ਼ਿਸ਼ ਕਰਾਂਗੀ ਕਿ ਖਾਦ ਇਹਨਾਂ ਨੇ ਨਾ ਉੱਥੇ ਕਮਰੇ ਦੇ ਵਿੱਚ ਰਖਵਾ ਦਾਂਗੀ। ਤੇ ਬਾਕੀ ਇੱਥੋਂ ਕਰਾਂਗੀ ਜੀ ਸਾਫ਼ ਸਫਾਈ, ਸੋਹਣਾ ਸਾਫ਼ ਸੁਥਰਾ ਕਰਕੇ ਫਿਰ ਮੈਂ ਆਪਣਾ, ਤੁਹਾਨੂੰ ਪਤਾ ਹੀ ਹੈ, ਜਿੰਨੀ ਸਾਫ਼ ਸਫਾਈ ਉਨਾ ਵਧੀਆ ਹੁੰਦਾ। ਤੇ ਇਹਦੇ ਮੋਟਰ ਲਿਆਂਦੀ ਹੋਣੀ ਇਹਨਾਂ ਨੇ ਮਸ਼ੀਨ ਉਹਦੀ ਟੂਵਲ ਦੀ, ਤੇ ਉਹਦੇ ਚੋਂ ਨਿਕਲੀਆਂ ਹੋਣੀਆਂ ਫੱਟੀਆਂ ਫੁੱਟੀਆਂ। ਚਲੋ ਇਹ ਤਾਂ ਬਾਲਣ ਦੇ ਕੰਮ ਆ ਜਾਣਗੀਆਂ, ਪਰ ਇੱਥੇ ਜ਼ਰੂਰੀ ਸੁੱਟਣੀਆਂ ਸੀ, ਇੱਥੇ ਵੀ ਚੱਕ ਕੇ ਸਿੱਟ ਦਿੱਤੀਆਂ। ਤੇ ਦੇਖ ਲਓ ਕਿੰਨਾ ਸੋਹਣਾ ਮੈਂ ਸਾਫ਼ ਸੁਥਰਾ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਹੈ ਜਦੋਂ ਮੈਂ ਉੱਥੇ ਚੰਡੀਗੜ੍ਹ ਗਈ ਸੀ ਨਾ, ਸਾਰਾ ਸਾਫ਼ ਸੁਥਰਾ ਕਰਕੇ ਗਈ ਸੀ। ਤੇ ਦੁਬਾਰਾ ਦੁਬਾਰਾ ਹੁਣ ਮੈਨੂੰ ਕਰਨੀ ਪੈਣੀ ਹੈ ਜੀ ਮਿਹਨਤ। ਬਾਕੀ ਮਿਲਦੇ ਹਾਂ ਜੀ ਹੋਰ ਕੰਮਾਂ ਦੇ ਨਾਲ। ਥ੍ਰੀ ਐਕਸ ਐਲ ਹੱਦ ਕੀਤੀ, ਇਹ ਤੇ ਤੇਰੇ ਪਾਪੇ ਦੀ ਬਨੈਣ ਹੈ ਅਮਰਤ, ਇਹ ਤੇਰੇ ਪਾਪਾ ਦੀ ਬਨੈਣ ਹੈ।
ਸੌ ਨੰਬਰ ਹੈ।
ਇੱਕ ਸੌ ਤਿੰਨ ਪੰਜ ਨੰਬਰ ਫੜ। ਤੇ ਲਓ ਜੀ, ਇੱਧਰ ਆਪਾਂ ਆਪਣੇ ਕੱਪੜੇ ਸਾਂਭ ਲਏ ਸੀ ਤੇ ਕੱਪੜੇ ਧੋਤੇ ਸੀਗੇ। ਤੇ ਬਾਕੀ ਤੁਹਾਨੂੰ ਪਤਾ ਫਿਰ ਕਰਦੇ ਆਪਾਂ ਹੁਣ ਰਸੋਈ ਦੀ ਕੰਮ। ਛੋਟ ਬੜੇ ਸਰਦੀ ਬਹੁਤ ਹੋ ਚੁੱਕੀ ਹੈ, ਠੰਡ ਦੀ ਵਜ੍ਹਾ ਨਾਲ ਹੁਣ ਕੰਮ ਸਾਡੇ ਇਦਾਂ ਹੀ ਹੋ ਰਹੇ ਹੈ। ਕਈ ਵਾਰੀ ਜੀ ਵੀ ਨਹੀਂ ਕਰਦਾ ਕੰਮ ਕਰਦੇ ਕਰਦੇ, ਨਾ ਮਨ ਕਰਦੇ ਵੀ ਕਰਨਾ ਪੈਂਦਾ, ਕਿਉਂਕਿ ਘਰਾਂ ਦੇ ਕੰਮ ਐਸੇ ਹਨ ਜੀ, ਨਾਲ ਦੀ ਨਾਲ ਆਪਣਾ ਜਿਹੜੇ ਨਿਬੜ ਜਾਣ ਉਹ ਹੀ ਠੀਕ ਹੈ। ਤੇ ਆਪਣੇ ਤੇ ਲਓ ਜੀ, ਇੱਧਰ ਬਣ ਗਈ ਸਾਡੀ ਦਾਲ। ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਧਨੀਆ। ਤੇ ਲਓ ਗਾਇਜ਼, ਇੱਧਰ ਹੋ ਗਈ ਸੀ ਰਾਤ, ਆਪਾਂ ਗੁੰਨਣ ਲੱਗੇ ਸੀ ਹੁਣ ਆਟਾ। ਮੈਂ ਕਿਹਾ ਵੀਡੀਓ ਦਾ ਕਰਦੀ ਹਾਂ ਹੁਣ ਐਂਡ, ਬਹੁਤ ਟਾਈਮ ਹੋ ਗਿਆ। ਤੇ ਬਾਕੀ ਪਹਿਲੇ ਦੀ ਤਰ੍ਹਾਂ ਮੇਰੇ ਚੈਨਲ ਨੂੰ ਪਿਆਰ ਦੇਣਾ, ਠੀਕ ਹੈ। ਆਰਤੀ ਜੀ, ਤੁਹਾਡਾ ਬਿਲਕੁਲ ਦਿਲੋਂ ਸ਼ੁਕਰੀਆ, thank you. ਹਮੇਸ਼ਾ ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਬਹੁਤ ਸਾਰਾ ਧੰਨਵਾਦ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਜੋ ਜੋ ਕੰਮ ਕੀਤੇ ਦੇਖੋ ਡੇਲੀ ਰੂਟੀਨ ਦੇ ਵਿੱਚ, ਚਾਹੇ ਕਿੰਨੀ ਵੀ ਸਰਦੀ ਹੋਵੇ ਹਨਾ ਜੀ, ਸਾਨੂੰ ਕੰਮ ਤਾਂ ਕਰਨੇ ਹੀ ਪੈਣੇ ਹੈ, ਕੰਮ ਕਰੇ ਬਿਨਾ ਸਾਡਾ ਸਰਦਾ ਨਹੀਂ, ਠੀਕ ਹੈ ਜੀ। ਮੈਂ ਕਿਹਾ ਚਲੋ ਆਟਾ ਗੁੰਨਦੀ ਹਾਂ, ਨਾਲੇ ਆਪਾਂ ਬਣਾਵਾਂਗੇ ਜੀ ਹੁਣ ਰੋਟੀ। ਰਾਤ ਦਾ ਟਾਈਮ ਹੋ ਚੁੱਕਾ ਹੈ, ਜੋ ਕੀਤਾ ਉਹ ਤੁਹਾਡੇ ਨਾਲ ਸ਼ੇਅਰ ਕਰਤਾ। ਬਾਕੀ ਮਿਲਦੇ ਆ ਜੀ ਤੇ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਡੇਲੀ 'ਚ ਜੋ ਵੀਡੀਓ ਬਣਾਉਂਦੀ ਉੱਦਾਂ ਹੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਕੋਈ ਤੁਹਾਡੀ ਵੀਡੀਓ 'ਚ ਮਨ ਦੀ ਇੱਛਾ ਹੋਵੇ, ਕੁਝ ਵੀ ਕਹਿਣਾ ਹੋਵੇ ਤੇ ਮੈਨੂੰ ਕਮੈਂਟਾਂ ਦੇ ਜ਼ਰੀਏ ਦੱਸ ਸਕਦੇ ਹੋ। ਤੇ ਮੈਨੂੰ ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।